ਧਰਨਾ ਲਾਇਆ ਗਿਆ, ਧਰਨੇ ਲਾਉਣ ਦਾ ਕਾਰਨ ਮੁੱਖ ਕੀ ਹੈ?
ਜੇਲ੍ਹਾਂ ਭੁਗਤ ਚੁੱਕੇ ਹੈ, ਸਜ਼ਾ ਭੁਗਤ ਚੁੱਕੇ ਹੈ ਜੋ ਬੰਦੀ ਸੀ, ਜੋ 15 15 20 20 ਸਾਲ ਤੋਂ ਜਿਨ੍ਹਾਂ ਦੀ ਸਜ਼ਾ ਵੀ ਖਤਮ ਹੋ ਗਈ ਹੈ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਭਾਈ AMRITPAL, ਉਹਨਾਂ ਦਾ ਕੀ ਕਸੂਰ ਸੀ? ਸਿੱਖੀ ਦਾ ਪ੍ਰਚਾਰ ਕਰ ਰਹੇ ਸੀ ਉਹ। ਉਹਨਾਂ ਨੇ ਕਿਸੇ ਨੂੰ ਕੁਝ ਕਿਹਾ ਤੇ ਨਹੀਂ ਸੀ, ਉਹਨਾਂ ਨੂੰ ਚੱਕ ਕੇ ਜੇਲ੍ਹ ਹੀ ਸੁੱਟਤਾ ਗਿਆ।
ਕਹਿੰਦੇ AMRITPAL ਜਦੋਂ ਪੰਜਾਬ ਦੇ ਵਿੱਚ ਆਇਆ, ਪ੍ਰਚਾਰ ਹੋਇਆ, ਸਿੱਖੀ ਦਾ ਪ੍ਰਚਾਰ, ਕਹਿੰਦੇ ਉਹ ਜਿਹੜੇ ਨੌਜਵਾਨ ਆ ਉਹਨਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਕੋਈ ਨਹੀਂ ਭੜਕਾਇਆ ਸੀ, ਉਹਨਾਂ ਨੇ ਅੰਮ੍ਰਿਤ ਦਾ ਸੰਚਾਰ ਕੀਤਾ ਸੀ। ਉਹਨਾਂ ਨੇ ਨੌਜਵਾਨ ਸੀ ਜਿਹੜੇ, ਉਹਨਾਂ ਨੂੰ ਸਿੱਖੀ ਨਾਲ ਜੋੜਿਆ ਸੀ, ਨਸ਼ਿਆਂ ਨਾਲ ਨਹੀਂ।
ਜੀ ਮੈਡਮ, ਅੱਜ ਮੋਰਚਾ ਲੱਗਿਆ, ਪੂਰੇ ਪੰਜਾਬ ਦੇ ਟੋਲ ਪਲਾਜ਼ਾ ਬੰਦ ਹੈ, ਲੱਗਦਾ ਕਿ ਜਿਹੜੀ ਹੈ ਮੋਦੀ ਸਰਕਾਰ ਉਹਨੂੰ ਫਰਕ ਪਊਗਾ ਇਸ ਚੀਜ਼ ਨਾਲ?
ਬਿਲਕੁਲ ਪੈਣਾ ਚਾਹੀਦਾ, ਅਗਰ ਨਹੀਂ ਪਏਗਾ ਤਾਂ ਅਸੀਂ ਲੋਕ ਪਾਵਾਂਗੇ।
ਜੇ ਗੱਲ ਕਰੀਏ ਬਾਬਾ ਰਾਮ ਰਹੀਮ ਦੀ, ਉਹਨੂੰ ਪੈਰੋਲ ਮਿਲ ਰਹੀ ਹੈ, ਫਿਰ ਪੈਰੋਲ ਮਿਲ ਗਈ ਦੁਬਾਰਾ। ਤੁਹਾਡੇ ਤੱਕ ਗੱਲ ਪਹੁੰਚੀ ਹੋਣੀ, ਦੇਖੀ ਹੋਣਾ ਖਬਰਾਂ 'ਚ।
ਜੀ ਬਿਲਕੁਲ ਦੇਖੀਏ। ਤੇ ਫਿਰ AMRITPAL ਜੀ ਨੇ ਕੀ ਕੀਤਾ ਸੀ? ਉਹਨਾਂ ਨੂੰ ਜੇਲ੍ਹ ਹੀ ਕਿਉਂ ਸੁੱਟਿਆ ਗਿਆ? ਉਹਨਾਂ ਨੇ ਤਾਂ ਸਭ ਕੁਝ ਕੀਤਾ ਸੀ, ਉੱਥੋਂ ਤਾਂ ਸਭ ਕੁਝ ਮਿਲਿਆ ਵੀ ਸੀ ਜੋ ਰਾਮ ਰਹੀਮ ਜੀ ਨੇ ਕੀਤਾ ਸੀ। ਉਹਨਾਂ ਕੋਲ ਤਾਂ ਸਾਰਾ ਕੁਝ ਮਿਲਿਆ, ਪਕੜੇ ਗਏ, ਸਭ ਕੁਝ ਹੋਇਆ। ਸਾਡੇ AMRITPAL ਭਾਈ ਨੇ ਕੀ ਕੀਤਾ ਸੀ? ਅੰਮ੍ਰਿਤ ਸੰਚਾਰ। ਉਹਦੇ ਸਰਕਾਰਾਂ ਦੱਸਣ ਕੀ ਕਸੂਰ ਸੀ ਸਾਡਾ।
ਇਹ ਧਰਨਾ ਭਾਰਤ ਸਰਕਾਰ ਦੀ ਅੰਨ੍ਹੀ ਤੇ ਬੋਲੀ ਸਰਕਾਰ ਦਾ ਸਿਆਪਾ ਕਰਨ ਲਈ ਲਾਇਆ ਗਿਆ। ਇੱਕ ਪਾਸੇ ਤਾਂ ਜਿਹੜਾ ਬਲਾਤਕਾਰੀ ਰਾਮ ਰਹੀਮ ਹੈ, ਉਹਨੂੰ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਹੈ।
ਕਿਉਂ ਹਿਮਾਇਤ, ਹੁਣ ਕਿਉਂ ਹਿਮਾਇਤ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ ਬੰਦੀ ਸਿੰਘਾਂ ਦੀ?
ਇਹ ਤਾਂ ਉਹ ਜਿਹੜੇ ਚਾਹੁੰਦੇ ਆ ਨਾ ਵੀ ਸਿੱਖ ਉਹਨਾਂ ਦੇ ਜੁਰਮਾਂ ਨੂੰ ਭੁੱਲ ਗਏ ਆ, ਇਹ ਭੁੱਲ ਜਾਣ, ਉਹ ਕਿਤੇ ਟਿਕਾਣਾ ਆਪਣਾ ਬਾਹਰ ਲੱਭਣ। ਅਸੀਂ ਭਾਰਤ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ, ਬੜੇ ਦੇਸ਼ਾਂ ਦੇ ਨਾਮ ਦੁਨੀਆ ਦੇ ਨਕਸ਼ੇ ਚੋਂ ਲੋਪ ਹੋ ਗਏ। ਇੰਨਾ ਜੁਰਮ ਨਾ ਭਾਰਤ ਸਰਕਾਰੇ ਕਰ ਕਿ ਕੱਲ੍ਹ ਨੂੰ ਭਾਰਤ ਦਾ ਨਾਮ ਹੀ ਦੁਨੀਆ ਦੇ ਨਕਸ਼ੇ ਚੋਂ ਮਿਟ ਜੇ। ਚੇਤਾਵਨੀ ਦਿੰਦੇ ਆ ਕਿ BANDI SINGH ਰਿਹਾ ਕਰ ਦੇ। ਭਾਈ AMRITPAL SINGH ਤੇ ਉਹਦੇ ਸਾਥੀਆਂ ਨੇ ਕੋਈ ਜੁਰਮ ਨਹੀਂ ਸੀ ਕੀਤਾ।
ਇਸ ਗੱਲ ਨੂੰ ਲੈ ਕੇ ਅਮਿਤ ਸ਼ਾਹ ਨੇ ਕਿਹਾ ਸੀਗਾ ਕਿ ਆਪਣੀ ਗਲਤੀ ਦਾ ਅਹਿਸਾਸ ਨਹੀਂ ਹਜੇ, ਇਹ ਗੱਲ ਹੋਈ ਸੀਗੀ, ਤੁਸੀਂ ਵੀ ਸੁਣੀ ਹੋਈ ਹੈ। ਇਸ ਗੱਲ ਨੂੰ ਲੈ ਕੇ ਅਮਿਤ ਸ਼ਾਹ ਵੀ ਬੋਲੇ ਸੀ।
ਗੱਲ ਇਹ ਆ, ਅਮਿਤ ਸ਼ਾਹ ਨੂੰ ਜਾਪਦੀ ਅਕਲ ਹੈ ਨਹੀਂ। ਉਹਨੂੰ ਜੇ ਅਕਲ ਹੋਏ, ਉਹ ਇਤਿਹਾਸ ਪੜ੍ਹੇ। ਜੇ ਸਾਹਿਬਜ਼ਾਦੇ ਮਾਫੀ ਮੰਗ ਲੈਂਦੇ, ਅੱਜ ਉਹਨਾਂ ਨੂੰ ਕੋਈ ਯਾਦ ਕਰਦਾ? ਤੇ ਜੇ ਜਿਨ੍ਹਾਂ ਦਾ ਖੋਪਰ ਲਾਹਤਾ ਭਾਈ ਤਾਰੂ ਸਿੰਘ ਦਾ, ਮਤੀ ਦਾਸ ਦਾ ਸੀਸ ਆਰੇ ਨਾਲ ਦੁਫਾੜ ਕਰਤਾ, ਉਹਨਾਂ ਮਾਫੀ ਮੰਗੀ ਸੀ? ਇਹ ਜਿਹੜੀ ਮਾਫੀ ਹੈ ਨਾ, ਇਹ ਉਹ ਮੰਗੇ ਕਿ ਉਹਨਾਂ 25-25 ਸਾਲਾਂ ਦੇ ਸਿੰਘਾਂ ਨੂੰ ਜੇਲ੍ਹਾਂ 'ਚ ਬੰਦ ਰੱਖਿਆ, ਉਹ ਮਾਫੀ ਮੰਗਣ ਤੇ ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਰਿਹਾ ਕਰਨ। ਇਹ ਸਰਕਾਰਾਂ ਤੇ ਕਈ ਵਾਰੀ ਆਈਆਂ ਤੇ ਕਈ ਵਾਰੀ ਗਈਆਂ। ਇਹ ਅੱਜ ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ, ਇਹ ਗੁਰਬਾਣੀ ਦਾ ਪ੍ਰਮਾਣ ਹੈ। ਐਵੇਂ ਝੂਠੇ ਦਾਅਵੇ ਨਾ ਕਰੋ ਮੋਦੀ ਜੀ, ਅਮਿਤ ਸ਼ਾਹ ਜੀ, ਨਾਮੋ ਨਿਸ਼ਾਨ ਖਤਮ ਹੋ ਗਏ ਤੇ ਔਰੰਗਜ਼ੇਬ ਵਰਗਿਆਂ ਦੇ, ਤੁਹਾਡਾ ਵੀ ਖਤਮ ਹੋ ਜਾਣਾ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ LUDHIANA ਦਾ toll plaza, Ladowal toll plaza ਜਿਹੜਾ ਕਿ ਅੱਜ ਫ੍ਰੀ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਟੋਲ ਪਲਾਜ਼ਾ ਉਹ ਅੱਜ ਫ੍ਰੀ ਕੀਤੇ ਗਏ ਨੇ। ਕਾਰਨ ਜਿਹੜਾ ਕਿ ਇਹ ਦੱਸਿਆ ਜਾ ਰਿਹਾ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਮੋਰਚਾ ਇੱਥੇ ਲੱਗਿਆ LUDHIANA ਦੇ ਲਾਡੋਵਾਲ ਟੋਲ ਪਲਾਜ਼ਾ ਤੇ। ਗੱਲਬਾਤ ਵੀ ਕਰਾਂਗੇ ਕਿ ਇਹ ਜਿਹੜਾ ਧਰਨਾ ਕਿੰਨੇ ਤੋਂ ਕਿੰਨੇ ਟਾਈਮ ਚੱਲੂਗਾ ਤੇ ਜਿਹੜਾ ਮੁੱਖ ਕਾਰਨ ਕੀ ਹੈ ਧਰਨੇ ਦਾ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਹੈ ਗੱਲ ਬੜੇ ਚਿਰ ਤੋਂ ਕੀਤੀ ਜਾ ਰਹੀ ਹੈ ਕਿ ਬੰਦੀ ਸਿੰਘਾਂ ਨੂੰ ਰਿਹਾ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ ਲਾਡੋਵਾਲ ਦੀਆਂ, ਟੋਲ ਪਲਾਜ਼ਾ ਦੀਆਂ, ਕਿਵੇਂ ਲਾਡੋਵਾਲ ਟੋਲ ਪਲਾਜ਼ਾ ਘੇਰਿਆ ਗਿਆ, ਗੱਡੀਆਂ ਜਿਹੜੀਆਂ ਫ੍ਰੀ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ। ਮੈਡਮ, ਧਰਨਾ ਲਾਇਆ ਗਿਆ, ਧਰਨੇ ਲਾਉਣ ਦਾ ਕਾਰਨ ਮੁੱਖ ਕੀ ਹੈ?
ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਇਸਤਰੀ ਵਿੰਗ ਦੀ ਪੰਜਾਬ ਪ੍ਰਧਾਨ ਹਾਂ। ਮੈਂ ਇਹੀ ਕਹਿਣਾ ਚਾਹਾਂਗੀ ਕਿ ਜੋ ਜੇਲ੍ਹਾਂ ਭੁਗਤ ਚੁੱਕੇ ਹੈ, ਸਜ਼ਾ ਭੁਗਤ ਚੁੱਕੇ ਹੈ, ਜੋ ਬੰਦੀ ਸਿੱਖ ਜੋ 15-15 20-20 ਸਾਲ ਤੋਂ ਜਿਨ੍ਹਾਂ ਦੀ ਸਜ਼ਾ ਵੀ ਖਤਮ ਹੋ ਗਈ ਹੈ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਤੇ ਅਸੀਂ ਅੱਜ ਇਸ ਕਰਕੇ ਹੀ ਬਾਹਰ ਨਿਕਲੇ ਹਾਂ, ਟੋਲ ਪਲਾਜ਼ੇ ਘੇਰੇ ਗਏ ਆ। ਅੱਜ ਤੇ ਅਸੀਂ ਇਕੱਲੇ ਆਏ ਹਾਂ, ਕੱਲ੍ਹ ਸਾਡੀ ਬੀਬੀਆਂ ਵੀ ਨਾਲ ਆਉਣਗੀਆਂ। ਅਸੀਂ ਪੂਰੇ ਪੰਜਾਬ ਵਿੱਚ ਐਸਾ ਹੀ ਹਾਹਾਕਾਰ ਕਰਾਂਗੇ ਕਿ BANDI SINGH ਰਿਹਾ ਕੀਤੇ ਜਾਣ। ਭਾਈ AMRITPAL, ਉਹਨਾਂ ਦਾ ਕੀ ਕਸੂਰ ਸੀ? ਸਿੱਖੀ ਦਾ ਪ੍ਰਚਾਰ ਕਰ ਰਹੇ ਸੀ ਉਹ, ਉਹਨਾਂ ਨੇ ਕਿਸੇ ਨੂੰ ਕੁਝ ਕਿਹਾ ਤੇ ਨਹੀਂ ਸੀ, ਉਹਨਾਂ ਨੂੰ ਚੱਕ ਕੇ ਜੇਲ੍ਹ ਹੀ ਸੁੱਟਤਾ ਗਿਆ। ਸਨ 84 ਵਿੱਚ ਸਾਡੇ ਤੇ ਆਪ ਹੱਡ ਬੀਤੀ ਮੈਂ ਦੱਸਦੀ ਹਾਂ, ਅਸੀਂ ਉਦੋਂ ਵੀ ਜ਼ੁਲਮ ਸਹਿਨ ਕੀਤੇ। ਅਸੀਂ ਘੱਟ ਗਿਣਤੀਆਂ 'ਚ ਹਾਂ ਤੇ ਸਾਡੇ ਨਾਲ ਜ਼ੁਲਮ ਹੁੰਦੇ ਹਮੇਸ਼ਾ। ਅਸੀਂ ਇਹ ਜ਼ੁਲਮ ਖਤਮ ਕਰਨ ਲਈ ਹੀ ਨਿਕਲੇ ਹਾਂ ਬਾਹਰ, ਕਿਉਂਕਿ ਸਾਡੇ ਗੁਰੂਆਂ ਨੇ ਕਿਹਾ ਸੀ ਹਿੰਦ ਦੀ ਚਾਦਰ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਪੂਰੇ ਦੇਸ਼ ਲਈ, ਸਭ ਲਈ, ਜਦੋਂ ਉਹਨਾਂ ਨੇ ਸੋਚਿਆ ਨਹੀਂ ਕਿ ਜਾਤ ਬਰਾਦਰੀ ਕੀ ਹੈ, ਉਹਨਾਂ ਨੇ ਸੰਘਰਸ਼ ਕੀਤਾ, ਸਾਰਿਆਂ ਨੂੰ ਆਜ਼ਾਦ ਕਰਾਇਆ, ਤੇ ਅਸੀਂ ਵੀ ਆਪਣੀ ਜਾਨਾਂ ਦੇ ਕੇ ਵੀ ਅੱਗੇ ਵਧਾਂਗੇ।
ਤੁਸੀਂ AMRITPAL ਦੀ ਗੱਲ ਕੀਤੀ, ਕਹਿੰਦੇ AMRITPAL ਜਦੋਂ ਪੰਜਾਬ ਦੇ ਵਿੱਚ ਆਇਆ, ਪ੍ਰਚਾਰ ਹੋਇਆ, ਸਿੱਖੀ ਦਾ ਪ੍ਰਚਾਰ, ਕਹਿੰਦੇ ਉਹ ਜਿਹੜੇ ਨੌਜਵਾਨ ਆ ਉਹਨਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਕੋਈ ਨਹੀਂ ਭੜਕਾਇਆ ਸੀ, ਉਹਨਾਂ ਨੇ ਅੰਮ੍ਰਿਤ ਦਾ ਸੰਚਾਰ ਕੀਤਾ ਸੀ। ਉਹਨਾਂ ਨੇ ਨੌਜਵਾਨ ਸੀ ਜਿਹੜੇ, ਉਹਨਾਂ ਨੂੰ ਸਿੱਖੀ ਨਾਲ ਜੋੜਿਆ ਸੀ, ਨਸ਼ਿਆਂ ਨਾਲ ਨਹੀਂ। ਤੁਸੀਂ ਅੱਜ ਜਾ ਕੇ ਦੇਖੋ, ਗਲੀ ਗਲੀ ਨਸ਼ਾ ਵਿਕ ਰਿਹਾ, ਸਰਕਾਰ ਸੁੱਤੀ ਪਈ ਹੈ। ਲੋਕਾਂ ਦੇ ਜਵਾਨ ਬੱਚੇ ਮਰ ਰਹੇ ਆ, ਯੂਥ ਮਰੀ ਜਾ ਰਹੇ ਨਸ਼ੇ ਕਰ ਕਰਕੇ। ਸਰਕਾਰਾਂ ਦਾ ਉਹਨਾਂ ਵੱਲ ਤੇ ਧਿਆਨ ਨਹੀਂ ਜਾਂਦਾ। ਜੋ ਸਿੱਖੀ ਦਾ ਪ੍ਰਚਾਰ ਕਰ ਰਹੇ ਸੀ, ਸਰਕਾਰਾਂ ਨੇ ਉਹਨਾਂ ਨੂੰ ਚੱਕ ਲਿਆ।
ਲੱਗਦਾ ਕਿ ਮੈਡਮ ਅੱਜ ਮੋਰਚਾ ਲੱਗਿਆ, ਪੂਰੇ ਪੰਜਾਬ ਦੇ ਟੋਲ ਪਲਾਜ਼ਾ ਬੰਦ ਹੈ, ਲੱਗਦਾ ਕਿ ਜਿਹੜੀ ਹੈ ਮੋਦੀ ਸਰਕਾਰ ਉਹਨੂੰ ਫਰਕ ਪਊਗਾ ਇਸ ਚੀਜ਼ ਨਾਲ?
ਬਿਲਕੁਲ ਪੈਣਾ ਚਾਹੀਦਾ। ਅਗਰ ਨਹੀਂ ਪਏਗਾ ਤੇ ਅਸੀਂ ਲੋਕ ਪਾਵਾਂਗੇ, ਅਸੀਂ ਬਾਹਰ ਨਿਕਲਾਂਗੇ, ਅਸੀਂ ਬੀਬੀਆਂ ਵੀ ਬਾਹਰ ਨਿਕਲਾਂਗੇ। ਅੱਜ ਤੇ ਮੇਰੇ ਨਾਲ ਕੋਈ ਹੈ ਨਹੀਂ, ਮੈਂ ਅੱਜ ਅਸੀਂ ਇਕੱਲੇ ਨਿਕਲੇ ਹਾਂ। ਹਰ ਟੋਲ ਪਲਾਜ਼ਾ ਤੇ ਮੈਂ ਆਪਣੀ ਬੀਬੀਆਂ ਬਿਠਾਵਾਂਗੀ।
ਲਗਾਤਾਰ ਜੇ ਗੱਲ ਕਰੀਏ ਬਾਬਾ ਰਾਮ ਰਹੀਮ ਦੀ, ਉਹਨੂੰ ਪੈਰੋਲ ਮਿਲ ਰਹੀ ਹੈ, ਫਿਰ ਪੈਰੋਲ ਮਿਲ ਗਈ ਦੁਬਾਰਾ। ਤੁਹਾਡੇ ਤੱਕ ਗੱਲ ਪਹੁੰਚੀ ਹੋਣੀ, ਦੇਖੀ ਹੋਣਾ ਖਬਰਾਂ 'ਚ ਤੁਸੀਂ?
ਜੀ ਬਿਲਕੁਲ ਦੇਖੀ ਹੈ। ਤੇ ਫਿਰ AMRITPAL ਜੀ ਨੇ ਕੀ ਕੀਤਾ ਸੀ? ਉਹਨਾਂ ਨੂੰ ਜੇਲ੍ਹ ਹੀ ਕਿਉਂ ਸੁੱਟਿਆ ਗਿਆ? ਉਹਨਾਂ ਨੇ ਤਾਂ ਸਭ ਕੁਝ ਕੀਤਾ ਸੀ, ਉੱਥੋਂ ਤਾਂ ਸਭ ਕੁਝ ਮਿਲਿਆ ਵੀ ਸੀ ਜੋ ਰਾਮ ਰਹੀਮ ਜੀ ਨੇ ਕੀਤਾ ਸੀ। ਉਹਨਾਂ ਕੋਲ ਤਾਂ ਸਾਰਾ ਕੁਝ ਮਿਲਿਆ, ਪਕੜੇ ਗਏ, ਸਭ ਕੁਝ ਹੋਇਆ। ਸਾਡੇ AMRITPAL ਭਾਈ ਨੇ ਕੀ ਕੀਤਾ ਸੀ? ਅੰਮ੍ਰਿਤ ਸੰਚਾਰ। ਉਹਦੇ ਸਰਕਾਰਾਂ ਦੱਸਣ ਕੀ ਕਸੂਰ ਸੀ ਸਾਡਾ।
ਤੇ ਇਹ ਕਿੰਨੀ ਦੇਰ ਤੱਕ ਧਰਨਾ ਜਿਹੜਾ ਜਾਰੀ ਰਹੂਗਾ? ਟੋਲ ਪਲਾਜ਼ਾ ਬੰਦ ਕੀਤਾ, ਲੋਕ ਫ੍ਰੀ ਲੰਘ ਰਹੇ, ਕਿੰਨੀ ਦੇਰ ਤੱਕ ਜਾਰੀ ਰਹੂਗਾ?
ਅੱਜ 2 ਘੰਟੇ ਲਈ ਸਾਨੂੰ ਹੁਕਮ ਹੈ।
ਹਾਂ
2 ਘੰਟੇ ਤੋਂ ਬਾਅਦ ਜਿਸ ਤਰ੍ਹਾਂ ਪਾਰਟੀ ਦਾ ਹੁਕਮ ਹੋਏਗਾ, ਅਸੀਂ ਉਸ ਹਿਸਾਬ ਨਾਲ ਅੱਗੇ ਵਧਾਂਗੇ।
ਜੀ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੀ ਕਿਹਾ ਜਾ ਰਿਹਾ ਕਿ ਅੱਜ 2 ਘੰਟੇ ਦਾ ਜਿਹੜਾ ਟਾਈਮ ਹੈ। ਦੇਖ ਸਕਦੇ ਹੋ ਕਿਵੇਂ ਜਿਹੜੇ ਆ ਉਹ ਲੋਕ ਖੜੇ ਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਜਿਹੜਾ ਕੀ ਹੈ ਗੱਡੀਆਂ ਨੂੰ ਫ੍ਰੀ ਜਿਹੜਾ ਕੀ ਆ ਉਹ ਲੰਘਾਇਆ ਜਾ ਰਿਹਾ। ਅੱਜ ਵੀ ਕੋਈ ਵੀ ਟੋਲ ਜਿਹੜਾ ਨਹੀਂ ਦਿੱਤਾ ਜਾ ਰਿਹਾ, ਫ੍ਰੀ ਜਿਹੜੇ ਆ ਲੋਕ ਇੱਥੋਂ ਲੰਘਦੇ ਹੋਏ ਨਜ਼ਰ ਆ ਰਹੇ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ LUDHIANA ਦਾ ਸਭ ਤੋਂ ਮਹਿੰਗਾ toll plaza Ladowal toll plaza, ਜਿਹੜਾ ਕਿ 2 ਘੰਟੇ ਵਾਸਤੇ ਫ੍ਰੀ ਕਰ ਦਿੱਤਾ ਗਿਆ। ਕਾਰਨ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜੀ ਆ ਗੱਲ ਹੈ ਉਹ ਕਹੀ ਜਾ ਰਹੀ ਹੈ। ਟੋਲ ਪਲਾਜ਼ੇ ਫ੍ਰੀ ਜਿਹੜੇ ਆ ਉਹ ਕੀਤੇ ਗਏ ਨੇ। ਇਹ ਇਸ ਕਰਕੇ ਕੀਤਾ ਗਿਆ ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਹੈ ਉਸ ਨੂੰ ਲੈ ਕੇ ਮੋਰਚੇ ਜਿਹੜੇ ਆ ਉਹ ਲੱਗੇ ਹੋਏ ਨੇ। ਮੋਰਚੇ ਦਾ ਕਾਰਨ ਇਹ ਦੱਸਿਆ ਜਾ ਰਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੈ ਜਿਹੜੀ ਉਹ ਹੋ ਸਕੇ। ਬਾਬਾ ਰਾਮ ਰਹੀਮ ਤੇ ਵੀ ਗੱਲ ਕੀਤੀ ਗਈ ਕਿ ਉਸ ਨੂੰ ਵੀ ਪੈਰੋਲ ਦਿੱਤੀ ਜਾ ਰਹੀ ਹੈ, ਫਿਰ ਬੰਦੀ ਸਿੰਘਾਂ ਨੂੰ ਕਿਉਂ ਹੈ ਜਿਹੜਾ ਨਹੀਂ ਛੱਡਿਆ ਜਾ ਰਿਹਾ? ਕੀ ਕਾਰਨ ਹੈ, ਕਿਉਂ ਬੰਦੀ ਸਿੰਘ ਨਹੀਂ ਜਿਹੜੇ ਆ ਰਿਹਾ ਕੀਤੇ ਜਾ ਰਹੇ? ਵੱਡੀ ਗੱਲ ਹੈ ਜਿਹੜੀ ਹੈ ਜਥੇਬੰਦੀਆਂ ਵੱਲੋਂ ਕਹੀ ਜਾ ਰਹੀ ਹੈ ਕਿ ਖਾਸ ਕਰਕੇ ਮੋਰਚਾ ਪੂਰੇ ਪੰਜਾਬ ਦੇ ਟੋਲ ਪਲਾਜ਼ਾ ਜਿਹੜੇ ਹੈ ਉਹ ਅੱਜ ਫ੍ਰੀ ਕਰ ਦਿੱਤੇ ਗਏ ਨੇ, ਫ੍ਰੀ ਗੱਡੀਆਂ ਲੰਘਾਈਆਂ ਜਾ ਰਹੀਆਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੋਈ ਵੀ ਗੱਡੀ ਦੇ ਕੋਲੋਂ ਪੈਸੇ ਨਹੀਂ ਲਿੱਤੇ ਜਾ ਰਹੇ, ਟੋਲ ਨਹੀਂ ਕੱਟਿਆ ਜਾ ਰਿਹਾ। 2 ਘੰਟੇ ਤੇ ਲਈ ਪਲਾਜ਼ਾ ਜਿਹੜਾ ਟੋਲ ਪਲਾਜ਼ਾ ਉਹ ਫ੍ਰੀ ਕਰ ਦਿੱਤੇ ਗਏ ਨੇ। ਦੇਖ ਸਕਦੇ ਹੋ ਲੋਕ ਜਿਹੜੇ ਆ ਹੱਥਾਂ ਦੇ ਵਿੱਚ ਝੰਡੇ ਫੜੇ ਹੋਏ ਨੇ, ਮੋਰਚਾ ਲੱਗਿਆ ਹੋਇਆ, ਮੋਰਚਾ ਲੱਗਿਆ ਹੋਇਆ ਤੇ ਫ੍ਰੀ ਜਿਹੜੇ ਆ ਲੋਕਾਂ ਨੂੰ ਲੰਘਾਇਆ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਫ੍ਰੀ ਲੋਕਾਂ ਨੂੰ ਲੰਘਾਇਆ ਜਾ ਰਿਹਾ। ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ ਕਿ ਮੋਰਚੇ ਦਾ ਅਸਲ ਇਹ ਧਰਨਾ ਲਾਇਆ ਗਿਆ, ਕੀ ਕਾਰਨ ਕੀ, ਅਸਲ ਧਰਨੇ ਦਾ ਕਾਰਨ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧਰਨਾ ਭਾਰਤ ਸਰਕਾਰ ਦੀ ਅੰਨੀ ਤੇ ਬੋਲੀ ਸਰਕਾਰ ਦਾ ਸਿਆਪਾ ਕਰਨ ਲਈ ਲਾਇਆ ਗਿਆ। ਇੱਕ ਪਾਸੇ ਤਾਂ ਜਿਹੜਾ ਬਲਾਤਕਾਰੀ ਰਾਮ ਰਹੀਮ ਹੈ, ਉਹਨੂੰ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਹੈ।
ਜਿੰਨੇ ਬਲਾਤਕਾਰ ਵੀ ਕੀਤੇ, ਜਿੰਨੇ ਬੰਦੇ ਵੀ ਮਾਰੇ। ਇੱਕ ਪਾਸੇ ਬੀਬੀ ਬਾਨੋ, ਜਿਹਦੇ ਨਾਲ 11 ਬੰਦਿਆਂ ਨੇ ਰੇਪ ਕੀਤਾ, ਉਹਦੇ ਘਰ ਦੇ 7 ਜੀ ਮੌਤ ਦੇ ਘਾਟ ਉਤਾਰ ਦਿੱਤੇ ਗਏ, ਉਹ ਰਿਹਾ ਕਰ ਦਿੱਤੇ ਜਾਂਦੇ ਆ। ਇੱਕ ਪਾਸੇ BANDI SINGH ਜਿਨ੍ਹਾਂ ਨੇ ਕੋਈ ਗੁਨਾਹ ਨਹੀਂ ਕੀਤਾ, ਜਿਨ੍ਹਾਂ ਨੇ ਜੇ ਜੁਰਮ ਕੀਤਾ ਸੀ ਅੱਜ ਤੋਂ 20 ਸਾਲ ਪਹਿਲਾਂ, 25 ਸਾਲ ਪਹਿਲਾਂ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਔਰ ਉਹ ਰਿਹਾ ਨਹੀਂ ਕੀਤੇ ਜਾ ਰਹੇ।
ਇਹ ਮਾਮਲੇ ਦੇ ਵਿੱਚ ਬੀਬੀ ਬਾਦਲ ਨੇ ਵੀ ਮੁੱਦਾ ਜਿਹੜਾ ਚੱਕਿਆ ਸੀਗਾ।
ਜਦੋਂ ਬਾਦਲਾਂ ਦਾ ਰਾਜ ਸੀ ਉਦੋਂ ਸੁੱਤੇ ਸੀ, ਉਦੋਂ ਕਿਉਂ ਨਹੀਂ? ਆ ਭਾਈ ਗੁਰਦੇਵ ਸਿੰਘ ਕੌਂਕੇ ਜਿਹੜਾ ਅਕਾਲ ਤਖਤ ਦਾ ਜਥੇਦਾਰ ਸੀ, ਇਹ ਬਾਦਲਾਂ ਦੇ ਰਾਜ 'ਚ ਮਾਰਿਆ ਗਿਆ। ਬਾਦਲਾਂ ਨੇ ਬਹਿਬਲ ਕਾਂਡ ਕੀਤਾ। ਬਹਿਬਲਾਂ ਦੇ ਰਾਜ ਦੇ, ਬਾਦਲਾਂ ਦੇ ਰਾਜ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੇ ਜੇਬਾਂ 'ਚੋਂ ਨਿਕਲੇ ਸੀ, ਉਹਨਾਂ ਸਰਸੇ ਵਾਲੇ ਵਰਗੇ ਨੂੰ ਮਾਫੀ ਦਿੱਤੀ। ਬਾਦਲਾਂ ਦੇ ਰਾਜ ਦੇ ਵਿੱਚ ਸਰਸੇ ਵਾਲੇ ਦੀਆਂ ਧੱਕੇ ਨਾਲ ਸਿਨੇਮਿਆਂ 'ਚ ਫਿਲਮਾਂ ਲਵਾਈਆਂ ਗਈਆਂ।
ਫਿਰ ਕਿਉਂ ਹਿਮਾਇਤ, ਹੁਣ ਕਿਉਂ ਹਿਮਾਇਤ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ ਬੰਦੀ ਸਿੰਘਾਂ ਦੀ?
ਇਹ ਤਾਂ ਉਹ ਜਿਹੜੇ ਚਾਹੁੰਦੇ ਆ ਨਾ ਵੀ ਸਿੱਖ ਉਹਨਾਂ ਦੇ ਜੁਰਮਾਂ ਨੂੰ ਭੁੱਲ ਗਏ ਆ, ਇਹ ਭੁੱਲ ਜਾਣ, ਉਹ ਕਿਤੇ ਟਿਕਾਣਾ ਆਪਣਾ ਬਾਹਰ ਲੱਭਣ। ਪੰਜਾਬ ਦੇ ਲੋਕਾਂ ਨੇ ਬਾਦਲ ਪਰਿਵਾਰ ਨੂੰ ਨਹੀਂ ਅਪਣਾਉਣਾ। ਜੋ ਜੁਰਮ ਉਹਨਾਂ ਨੇ ਕੀਤੇ ਆ, ਉਹਨਾਂ ਦੇ ਰਾਜ 'ਚ ਹੋਏ ਆ, ਉਹ ਨਹੀਂ ਭੁੱਲਣੇ। ਅਸੀਂ ਭਾਰਤ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ, ਬੜੇ ਦੇਸ਼ਾਂ ਦੇ ਨਾਮ ਦੁਨੀਆ ਦੇ ਨਕਸ਼ੇ 'ਚੋਂ ਲੋਪ ਹੋ ਗਏ। ਇੰਨਾ ਜੁਰਮ ਨਾ ਭਾਰਤ ਸਰਕਾਰੇ ਕਰ ਕਿ ਕੱਲ ਨੂੰ ਭਾਰਤ ਦਾ ਨਾਮ ਹੀ ਦੁਨੀਆ ਦੇ ਨਕਸ਼ੇ 'ਚੋਂ ਮਿਟ ਜੇ। ਇੱਥੇ ਘੱਟ ਗਿਣਤੀਆਂ ਲਈ ਕਾਨੂੰਨ ਹੋਰ ਹੈ, ਬਹੁ ਗਿਣਤੀਆਂ ਲਈ ਕਾਨੂੰਨ ਹੋਰ ਹੈ। ਅਸੀਂ ਤੁਹਾਡੇ ਚੈਨਲ ਰਾਹੀਂ ਚੇਤਾਵਨੀ ਦਿੰਦੇ ਆ ਕਿ BANDI SINGH ਰਿਹਾ ਕਰਦੇ। ਭਾਈ AMRITPAL SINGH ਤੇ ਉਹਦੇ ਸਾਥੀਆਂ ਨੇ ਕੋਈ ਜੁਰਮ ਨਹੀਂ ਸੀ ਕੀਤਾ।
ਇਹ ਇਸ ਗੱਲ ਨੂੰ ਲੈ ਕੇ ਅਮਿਤ ਸ਼ਾਹ ਨੇ ਕਿਹਾ ਸੀਗਾ ਕਿ ਆਪਣੀ ਗਲਤੀ ਦਾ ਅਹਿਸਾਸ ਨਹੀਂ ਹਜੇ, ਇਹ ਗੱਲ ਹੋਈ ਸੀਗੀ, ਤੁਸੀਂ ਵੀ ਸੁਣੀ ਹੋਈ ਹੈ। ਇਸ ਗੱਲ ਨੂੰ ਲੈ ਕੇ ਅਮਿਤ ਸ਼ਾਹ ਵੀ ਬੋਲੇ ਸੀਗੇ।
ਗੱਲ ਇਹ ਆ, ਅਮਿਤ ਸ਼ਾਹ ਨੂੰ ਜਾਪਦੀ ਅਕਲ ਹੈ ਨਹੀਂ। ਉਹਨੂੰ ਜੇ ਅਕਲ ਹੋਏ, ਉਹ ਇਤਿਹਾਸ ਪੜ੍ਹੇ। ਜੇ ਸਾਹਿਬਜ਼ਾਦੇ ਮਾਫੀ ਮੰਗ ਲੈਂਦੇ, ਅੱਜ ਉਹਨਾਂ ਨੂੰ ਕੋਈ ਯਾਦ ਕਰਦਾ? ਤੇ ਜੇ ਜਿਨ੍ਹਾਂ ਦਾ ਖੋਪਰ ਲਾਤਾ ਭਾਈ ਤਾਰੂ ਸਿੰਘ ਦਾ, ਮਤੀ ਦਾਸ ਦਾ ਸੀਸ ਆਰੇ ਨਾਲ ਦੁਫਾੜ ਕਰਤਾ, ਉਹਨਾਂ ਮਾਫੀ ਮੰਗੀ ਸੀ? ਇਹ ਜਿਹੜੀ ਮਾਫੀ ਆ ਨਾ, ਇਹ ਉਹ ਮੰਗੇ ਕਿ ਉਹਨਾਂ 25-25 ਸਾਲਾਂ ਦੇ ਸਿੰਘਾਂ ਨੂੰ ਜੇਲ੍ਹਾਂ 'ਚ ਬੰਦ ਰੱਖਿਆ, ਉਹ ਮਾਫੀ ਮੰਗਣ ਤੇ ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਰਿਹਾ ਕਰਨ।
ਲਗਾਤਾਰ ਮੋਰਚੇ ਲੱਗੇ, ਮੋਹਾਲੀ 'ਚ ਵੀ ਲੱਗਿਆ, ਅੱਜ ਇੱਥੇ ਲਾਤਾ। ਲੱਗਦਾ ਕਿ ਇਹ ਜਿਹੜੀ ਹੈ ਕੇਂਦਰ ਦੀ ਸਰਕਾਰ ਹੈ ਉਹਨੂੰ ਫਰਕ ਪਊਗਾ ਇਸ ਚੀਜ਼ਾਂ ਦੇ ਨਾਲ, ਮੋਰਚਿਆਂ ਨਾਲ?
ਉਹ ਹਾਕਮ ਨੇ, ਅਸੀਂ ਮਜਲੂਮ ਆ। ਅਸੀਂ ਸੱਚ ਦੀ ਆਵਾਜ਼ ਬੁਲੰਦ ਕਰਦੇ ਰਹਿਣਾ। ਤੇ ਜੇ ਉਹਦੀ ਨਿਗਾਹ ਸਵੱਲੀ ਹੋਣੀ ਚਾਹੀਦੀ ਆ। ਇਹ ਸਰਕਾਰਾਂ ਤੇ ਕਈ ਵਾਰੀ ਆਈਆਂ ਤੇ ਕਈ ਵਾਰੀ ਗਈਆਂ। ਇਹ ਅੱਜ ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ, ਇਹ ਗੁਰਬਾਣੀ ਦਾ ਪ੍ਰਮਾਣ ਹੈ। ਐਵੇਂ ਝੂਠੇ ਦਾਅਵੇ ਨਾ ਕਰੋ ਮੋਦੀ ਜੀ, ਅਮਿਤ ਸ਼ਾਹ ਜੀ, ਨਾਮੋ ਨਿਸ਼ਾਨ ਖਤਮ ਹੋ ਗਏ ਤੇ ਔਰੰਗਜ਼ੇਬ ਵਰਗਿਆਂ ਦੇ, ਤੁਹਾਡਾ ਵੀ ਖਤਮ ਹੋ ਜਾਣਾ।
ਜੀ ਬਿਲਕੁਲ, dharna ਮੋਰਚਾ ਲੱਗਿਆ ਤੇ ਬਾਦਲ ਸਰਕਾਰ ਸੀਗੀ ਉਦੋਂ ਕਿਹਾ ਜਾ ਰਿਹਾ ਕਿ ਸਿੱਖਾਂ ਦੇ ਨਾਲ ਜਿਹੜਾ ਕਿ ਇਹ ਗਲਤ ਕੀਤਾ ਗਿਆ। ਬਾਦਲ ਸਰਕਾਰ ਦੇ ਵੇਲੇ ਜਿਹੜਾ ਕਿ ਉਹ ਗਲਤ ਹੋਇਆ। ਬਾਦਲ ਪਰਿਵਾਰ ਤੇ ਵੀ ਭੜਕਦੇ ਹੋਏ ਜਿਹੜੇ ਇਹ ਨਜ਼ਰ ਆਏ ਆ। ਮੋਰਚਾ ਲੱਗਿਆ ਹੋਇਆ, ਟੋਲ ਜਿਹੜਾ ਕੀ ਆ ਫ੍ਰੀ ਜਿਹੜਾ ਕੀਤਾ ਹੋਇਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲੋਕਾਂ ਦੀਆਂ ਗੱਡੀਆਂ ਜਿਹੜੀਆਂ ਇੱਥੋਂ ਦੀ ਫ੍ਰੀ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ। ਮੋਰਚੇ ਦੇ ਵਿੱਚ ਲੋਕ ਜਿਹੜੇ ਆ ਉਹ ਲੰਘ ਰਹੇ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀਆਂ ਜਿਹੜੀਆਂ ਫ੍ਰੀ ਲੰਘ ਰਹੀਆਂ। ਆਸ-ਪਾਸ ਜਿਹੜੇ ਆ ਮੋਰਚੇ ਦੇ ਲੋਕ ਖੜੇ ਹੋਏ ਆ। ਲੋਕਾਂ ਨੂੰ ਬਿਨਾਂ ਟੋਲ ਦਿੱਤੇ ਇੱਥੋਂ ਦੀ ਟੋਲ ਪਲਾਜ਼ਾ ਤੋਂ ਫ੍ਰੀ ਜਿਹੜਾ ਕੀ ਹੈ ਲੰਘਾਇਆ ਜਾ ਰਿਹਾ। ਜੇ ਜਿਹੜੇ ਲੋਕ ਇੱਥੋਂ ਲੰਘ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਾਂਗੇ ਕਿ ਮੋਰਚਾ ਲੱਗਿਆ, ਫ੍ਰੀ ਟੋਲ ਕਰ ਦਿੱਤਾ ਗਿਆ, ਕਿਵੇਂ ਜਿਹੜਾ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ ਕਿ ਟੋਲ ਹੈ ਜਿਹੜੇ ਆ ਉਹ ਨਹੀਂ ਲੱਗਦੇ ਪਏ। ਜਿਹੜਾ ਕਿ 2 ਘੰਟੇ ਦੇ ਲਈ ਜਿਹੜਾ ਟੋਲ ਪਲਾਜ਼ਾ ਉਹ ਫ੍ਰੀ ਕਰ ਦਿੱਤਾ ਗਿਆ। ਜਿਹੜੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼, ਕਿਉਂਕਿ ਗੱਡੀਆਂ ਬਹੁਤ ਇੱਥੋਂ ਦੀ ਤੇਜ਼ ਲੰਘਦੀਆਂ ਨੇ ਤੇ ਲੋਕ ਗੱਡੀਆਂ ਜਿਹੜੀਆਂ ਉਹ ਨਹੀਂ ਰੋਕਦੇ। ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਜਿਹੜੀ ਹੈ ਉਹ ਕਿਸੇ ਗੱਡੀ ਵਾਲੇ ਵੀਰ ਨਾਲ ਕਰਾਂਗੇ ਕਿ ਕਿਵੇਂ ਜਿਹੜਾ ਕੀ ਹੈ ਉਹ ਲੱਗ ਰਿਹਾ ਕਿ ਟੋਲ ਪਲਾਜ਼ੇ ਜਿਹੜੇ ਆ ਅੱਜ 2 ਘੰਟੇ ਲਈ ਕਿਸਾਨ ਜਥੇਬੰਦੀਆਂ ਵੱਲੋਂ ਫ੍ਰੀ ਕੀਤੇ ਗਏ। ਮੋਰਚਾ ਜਿਹੜਾ ਉਹ ਲਗਾਇਆ ਗਿਆ ਟੋਲ ਤੇ, ਟੋਲ ਜਿਹੜੇ ਆ ਉਹ ਫ੍ਰੀ ਕੀਤੇ ਗਏ ਨੇ। ਤਸਵੀਰਾਂ ਨੇ LUDHIANA ਦੇ ਲਾਡੋਵਾਲ ਦੀਆਂ। ਕਿਹਾ ਜਾ ਰਿਹਾ ਕਿ 2 ਘੰਟੇ ਲਈ ਟੋਲ ਪਲਾਜ਼ਾ ਪੂਰੇ ਪੰਜਾਬ ਦੇ ਜਿਹੜੇ ਆ ਫ੍ਰੀ ਕੀਤੇ ਗਏ। ਇਹ ਜਿਸ ਟੋਲ ਪਲਾਜ਼ਾ ਤੇ ਆਪਾਂ ਖੜੇ ਆ, ਇਹ ਪੰਜਾਬ ਦਾ ਸਭ ਤੋਂ ਮਹਿੰਗਾ toll plaza Ladowal toll plaza, ਉਹ ਵੀ ਅੱਜ 2 ਘੰਟੇ ਲਈ ਫ੍ਰੀ ਜਿਹੜਾ ਕਰ ਦਿੱਤਾ ਗਿਆ ਹੈ।